ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਣੀ ਅਲੱਗ ਪੁਲਿਸ ਬਣਾ ਲਈ ਐਸਐਸਐਫ ਸੜਕ ਸੁਰੱਖਿਆ ਫੋਰਸ ਲੋਕਾਂ ਦੀਆਂ ਜਾਨਾਂ ਬਚਾਉਣ ਚ ਮਸੀਹੇ ਵਾਂਗ ਅਹਿਮ ਭੂਮਿਕਾ ਨਿਭਾ ਰਹੀ ਹੈ ਇਸ ਦੀ ਬਦੌਲਤ ਸੂਬੇ ਵਿੱਚ ਸੜਕ ਹਾਦਸਿਆਂ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਚ 46.57% ਕਮੀ ਆਈ ਹੈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ অতি ਆਧੁਨਿਕ ਗੱਡੀਆਂ ਦੇ ਨਾਲ ਲੈਸ ਹਨ ਜੋ ਇਹਨਾਂ ਨੂੰ ਹਾਦਸਿਆਂ ਵਾਲੀਆਂ ਜਗ੍ਹਾ ਤੇ ਮਿੰਟਾਂ ਸਕਿੰਟਾਂ ਚ ਪਹੁੰਚ ਕੇ ਕੀਮਤੀ ਜਾਨਾਂ ਬਚਾਉਣ ਦੇ ਸਮਰੱਥ ਬਣਾਉਂਦੀਆਂ ਹਨ ਜਿਹੜੀ ਐਸਐਸਐਫ ਟੀਮ ਬਣਾਈ ਹੈ ਇਹਦੇ ਨਾਲ ਆਪਾਂ ਜਾਨਾਂ ਵੀ ਬਚਾ ਰਹੇ ਹਾਂ ਤੇ ਐਕਸੀਡੈਂਟ ਵੀ ਬਚਾ ਰਹੇ ਹਾਂ ਕਿਉਂਕਿ ਕਦੇ ਵੀ ਕੋਈ ਗੱਡੀ ਖਰਾਬ ਹੁੰਦੀ ਹੈ ਜੇ ਟਰੱਕ ਕੋਈ ਖਰਾਬ ਹੋ ਗਿਆ ਉਹਨੂੰ ਅਸੀਂ ਜਲਦੀ ਤੋਂ ਜਲਦੀ ਸਾਈਡ ਤੇ ਕਰਾਈਦਾ ਹੈ ਤੇ ਜੇ ਕੋਈ ਐਕਸੀਡੈਂਟ ਹੁੰਦਾ ਜਲਦੀ ਤੋਂ ਜਲਦੀ ਮੌਕੇ ਤੇ ਪਹੁੰਚਦੇ ਉਹਨਾਂ ਨੂੰ ਹੱਥ ਤਾਕਤ ਚਾਹੀਦਾ ਜੇ ਸੱਟ ਘੱਟ ਹੋਵੇ ਤਾਂ ਸਾਡੇ ਕੋਲ ਫਸਟ ਏਡ ਕਿੱਟ ਵੀ ਹੈ ਤਾਂ ਅਸੀਂ ਫਸਟ ਏਡ ਵੀ ਦੇ ਕੇ ਮਤਲਬ ਲੋਕਾਂ ਦੀ ਜਾਨ ਬਚਾਉਂਦੇ ਹੁਣ ਤੱਕ 32366 ਸੜਕ ਹਾਦਸਿਆਂ ਚ ਜ਼ਖਮੀ ਹੋਏ 15833 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਗਈ ਹੈ ਜਦਕਿ 19805 ਜ਼ਖਮੀਆਂ ਨੂੰ ਹਸਪਤਾਲਾਂ ਚ ਦਾਖਲ ਕਰਵਾਇਆ ਗਿਆ ਐ ਐਸਐਮਐਸ ਸੰਗਰੂਰ ਦੇ ਵਿੱਚ ਖੜਿਆ ਜਿੱਥੇ ਨਰਿੰਦਰ ਕੌਰ ਭਰਾ ਜੋ ਕਿ ਵਿਧਾਇਕ ਨੇ ਸੰਗਰੂਰ ਦੇ ਉਹਨਾਂ ਦੇ ਵੱਲੋਂ ਜਿਹੜਾ ਨਜਾਇਜ਼ ਕਬਜ਼ਾ ਕੀਤਾ ਆ ਗਿਆ ਸੀ ਨਗਰ ਕੌਸ਼ਲ ਦੀ ਜਗਾ ਦੱਸੀ ਜਾ ਰਹੀ ਹੈ ਜਿੱਥੇ ਪੜੋਲੀਆਂ ਦੱਬੀਆਂ ਗਈਆਂ ਸੀਗੀਆਂ ਡਰੇਨ ਦੇ نیچے ਉਸ ਨੂੰ ਪਟਵਾਉਣ ਦੇ ਲਈ ਜਿਹੜੇ ਇੱਥੇ ਕਲੋਨੀ ਦੇ ਮਾਲਕ ਨੇ ਉਹਨਾਂ ਨਾਲ ਵੀ ਜਿਹੜੀ ਬਹਿਸਾ ਵੈਸੀ ਪ੍ਰੋਪਰ ਹੋਈ ਹੈਗੀ ਤਾਂ ਹੁਣ ਪ੍ਰਸ਼ਾਸਨ ਪੂਰਾ ਲੱਗਿਆ ਹੋਇਆ ਹੈਗਾ ਨਰਿੰਦਰ ਕੌਰ ਭਰਾ ਸਾਡੇ ਨਾਲ ਨੇ ਮੈਡਮ ਕਿਵੇਂ ਦੇਖ ਦਿਓ ਕਿ ਅੱਜ ਵੱਡੇ ਪੱਧਰ ਤੇ ਤੁਹਾਡੀ ਵੀ ਜਿਹੜੀ ਕਲੋਨੀ ਦੇ ਮਾਲਕ ਨਾਲ ਵੀ ਜਿਹੜਾ ਬਹਿਸ ਹੋਈ ਹੈਗੀ ਤਾਂ ਅੱਜ ਪੂਰਾ ਸ਼ਹਿਰ ਡੁੱਬਣ ਕਿਨਾਰੇ ਆ ਟੁੱਟ ਚੁੱਕਿਆ ਡਰੇਨ ਤਾਂ ਹੁਣ ਮੌਕੇ ਤੇ ਕਾਰਵਾਈ ਕੀਤੀ ਜਾ ਰਹੀ ਹੈਗੀ ਮੇਰੀ ਕਿਸੇ ਨਾਲ ਬਹਿਸ ਨਹੀਂ ਹੋਈ ਮੈਂ ਅਧਿਕਾਰੀਆਂ ਨੂੰ ਪੁੱਛਿਆ ਕਿ ਸੰਗਰੂਰ ਦੇ ਵਿੱਚ ਪਾਣੀ ਭਰ ਰਿਹਾ ਲਗਾਤਾਰ ਕਿਉਂਕਿ ਬਰਸਾਤਾਂ ਲੰਬਾ ਸਮਾਂ ਹੋ ਗਿਆ ਰੋਜ਼ ਬਰਸਾਤ ਹੋ ਰਹੀ ਹੈ ਲਗਾਤਾਰ ਬਰਸਾਤ ਹੋ ਰਹੀ ਹੈ ਅਸੀਂ ਜਦੋਂ ਕਿਉਂਕਿ ਅੱਗੇ ਪਾਣੀ ਨਾਰਮਲ ਹੀ ਨਿਕਲ ਜਾਂਦਾ ਸੀ ਇੰਨੀਆਂ ਬਰਸਾਤਾਂ ਹੋਈਆਂ ਨਹੀਂ ਅੱਜ ਜਦੋਂ ਬਰਸਾਤਾਂ ਜ਼ਿਆਦਾ ਹੋ ਰਹੀਆਂ ਨੇ ਅਸੀਂ ਡਰੇਨ ਦੀ ਸਫਾਈ ਕਰਾਈ ਆ ਪਰ ਜਿਹੜਾ ਆ ਦੋ ਕਿੱਲਾਂ ਦੀ ਜਿਹੜੀ ਬਾਹੀ ਦਾ ਜਿਹੜਾ ਬਾਹ ਹਨਾ ਉਹ ਡਰੇਨ ਕਵਰ ਹੈ ਜਿਹੜੀ ਕਵਰਡ ਡਰੇਨ ਹੈ ਉਹਦੇ ਨੀਚੋਂ ਸਫਾਈ ਨਹੀਂ ਹੋ ਸਕਦੀ ਇੰਨੀ ਲੰਬੀ ਲੈਂਥ ਦੇ ਵਿੱਚ ਅੱਗੋਂ ਪਿੱਛੋਂ ਅਸੀਂ ਕਰ ਲਈ ਆ ਉਹਦੇ ਕਰਕੇ ਪਾਣੀ ਜਿਹੜਾ ਗਾਹ ਨਹੀਂ ਸੀ ਜਾਂਦਾ ਜਦੋਂ ਮੈਂ ਏਡੀਸੀ ਸਾਹਿਬ ਦੇ ਔਰ ਐਸਡੀਐਮ ਦੇ ਧਿਆਨ ਚ ਲਿਆਂਦਾ ਇਹਨਾਂ ਨੇ ਨਾਲ ਦੀ ਨਾਲ ਤੁਰੰਤ ਰਿਟਨ ਆਰਡਰ ਪਾਸ ਕੀਤੇ ਕੱਲ ਦੀ ਡੇਟ ਦੇ ਵਿੱਚ ਕਿ ਇਹਨੂੰ ਜਿਹੜਾ ਇੱਥੋਂ ਜਿਹੜੀਆਂ ਦੋ ਲਾਈਨਾਂ ਅੰਡਰ ਜਿਹੜੀਆਂ ਕਵਰਡ ਕੀਤੀਆਂ ਹੋਈਆਂ ਨੇ ਉਹਨਾਂ ਲਾਈਨਾਂ ਨੂੰ ਪੱਟ ਦਿੱਤਾ ਜਾਵੇ ਕੱਲ ਮੈਂ ਸਵੇਰੇ ਆਈ ਜਦੋਂ ਬੰਨ ਟੁੱਟਿਆ ਅਸੀਂ ਉਰੇ ਆ ਕੇ ਦੁਬਾਰਾ 5 ਵਜੇ ਦਾ ਟਾਈਮ ਰੱਖਿਆ ਮਸ਼ੀਨਾਂ ਸਾਰੀਆਂ ਮੰਗਾਈਆਂ ਸਾਰੇ ਹੀ ਪ੍ਰਬੰਧ ਕਰਕੇ ਮਸ਼ੀਨਰੀ ਦਾ 5 ਵਜੇ ਅਸੀਂ ਉਰੇ ਕੰਮ ਸ਼ੁਰੂ ਕਰਤਾ ਮੈਂ ਔਰੇ ਘੰਟਾ ਗਰੁਕੀਆਂ ਘੰਟੇ ਤੋਂ ਬਾਅਦ ਮੈਂ ਇਹਨਾਂ ਨੂੰ ਦੁਬਾਰਾ ਰਾਤ ਨੂੰ ਮੈਂ ਚੈੱਕ ਕਰੂੰਗੇ ਤੇ ਰਾਤ ਨੂੰ ਮੈਨੂੰ ਨਗਰ ਕਾਉਂਸਲ ਦੇ ਅਧਿਕਾਰੀਆਂ ਦਾ ਫੋਨ ਜਾਂਦਾ ਐਮਐਲਏ ਸਾਹਿਬ ਪਾਣੀ ਚੱਲਦਾ ਕਰਤਾ ਮਸ਼ੀਨਾਂ ਅਸੀਂ ਵਾਪਸ ਭੇਜਦੀਆਂ ਨੇ ਤੇ ਹੁਣ ਦਿੱਕਤ ਨਹੀਂ ਹੈਗੀ ਪਾਣੀ ਚੱਲ ਰਿਹਾ ਮੈਂ ਬਾਹਰ ਸੀਗੀ ਹਲਕੇ ਤੋਂ ਜਦੋਂ ਮੈਂ ਰਾਤ ਨੂੰ ਘਰੇ 11 ਵਜੇ ਵਾਪਸ ਆਈ ਮੇਰਾ ਮਨ ਨਹੀਂ ਮੰਨਿਆ ਵੀ ਮੈਂ ਘਰੇ ਵੜ ਜਾ ਸਿੱਧਾ ਮੈਂ ਰਾਤ ਨੂੰ ਮੁੰਡਿਆਂ ਨੂੰ ਕਿਹਾ ਮੈਂ ਕਿਹਾ ਤੁਸੀਂ ਗੱਡੀ ਡਰੇਨ ਦੇ ਉੱਪਰ ਦੀ ਲਓ ਮੈਂ ਦੇਖ ਕੇ ਆਵਾਂ ਮੌਕੇ ਤੇ ਰਾਤ ਮੈਂ ਉਹ ਪੌਣੇ 11 ਵਜੇ ਮੈਥੋਂ ਦੀ ਲੰਗੀ ਆ ਮੈਂ ਰੋ ਖੜ ਕੇ ਦੇਖਿਆ ਮੈਂ ਕਿਹਾ ਵੀ ਇਹਨਾਂ ਨੇ ਪਾਈਪਾਂ ਦਾ ਪੱਟੀਆਂ ਨਹੀਂ ਦੋਈ ਲਾਈਨਾਂ ਨਹੀਂ ਪੱਟੀਆਂ ਆੜੀ ਰਸਤਾ ਕਲੋਨੀ ਵਾਲੇ ਪਾਸੇ ਦੀ ਕੱਚਾ ਰਸਤਾ ਇਹਨਾਂ ਨੇ ਇੱਕ ਖਾਲਜਾ ਬਣਾਤਾ ਜੀਸੀਬੀ ਦਾ ਮੂੰਹ ਨਹੀਂ ਹੁੰਦਾ ਜਿੰਨਾ ਕੋਨ ਨਾ ਕੋ ਚੌੜਾ ਰਸਤਾ ਬਣਾਤਾ ਹੂੰ ਤੇ ਮੈਂ ਜਦੋਂ ਰਾਤ ਖੜ ਕੇ ਦੇਖਿਆ ਫਿਰ ਮੈਂ ਐਸਡੀਐਮ ਸਾਹਿਬ ਨੂੰ ਰਾਤ ਹੀ ਫੋਨ ਕੀਤਾ ਮੈਂ ਕਿਹਾ ਜੀ ਮੈਂ ਸਵੇਰੇ ਉੱਥੇ ਚੱਲੀ ਆਂ ਤੁਹਾਡੇ ਆਰਡਰਾਂ ਤੋਂ ਬਾਅਦ ਜਿਹੜੇ ਅਧਿਕਾਰੀਆਂ ਨੇ ਮਨਮਰਜ਼ੀ ਨਾਲ ਪਾਈਪਾ ਪੱਟਣ ਦੀ ਬਜਾਏ ਜਿਹੜਾ ਤੀਜਾ ਰਸਤਾ ਬਣਾਇਆ ਉਹ ਅੱਜ ਤੁਸੀਂ ਪੱਟ ਲਿਆ ਕੱਲ ਨੂੰ ਕਲੋਨੀ ਵਾਲੇ ਬੰਦ ਕਰ ਦੇਣਗੇ ਪਾਣੀ ਕਿੱਥੋਂ ਨਹੀਂ ਜਾਊਗਾ ਅਜੇ ਮੀਂਹ ਨਾ ਕਿਸੇ ਨੂੰ ਕੋਈ ਪਤਾ ਰੱਬ ਦੇ ਘਰ ਦਾ ਤੇ ਮੈਂ ਕਿਹਾ ਕਿਨੇ ਨਹੀਂ ਪਟਿਆ ਹੁਣ ਐਸਡੀਐ ਆਰਡਰਾਂ ਦੀ ਉਲੰਘਣਾ ਕੀਤੀ ਹੋ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਜਿਹੜੀਆਂ ਦੋਨੇ ਲਾਈਨਾਂ ਨੇ ਇੱਕ ਇੱਕ ਪੋਕਲੈਂਡ ਚੱਲ ਪਈਓ ਦੋ ਜੇਸੀਬੀਆਂ ਗੇ ਇੱਕ ਪੋਕਲੈਂਡ ਹੋਰ ਮੰਗਾ ਰਿਆ ਇਹਨਾਂ ਨੂੰ ਪਟਾ ਕੇ ਉਰੋਂ ਰਸਤਾ ਕਲੀਅਰ ਕਰਕੇ ਪਾਣੀ ਦਾ ਫੇਰ ਜਾਉਂਗੇ ਤਾਂ ਡਰੇਨ ਡਰੇਨ ਐ ਪਿੱਛੇ ਓਵਰਫਲੋ ਹੋ ਕੇ ਟੁੱਟ ਚੁੱਕਿਆ ਤੀਸਰੀ ਵਾਰ ਕਹਿੰਦੇ ਪਿੱਛੇ ਟੁੱਟਿਆਗਾ ਪਰ ਹੁਣ ਤੱਕ ਅਧਿਕਾਰੀਆਂ ਨੇ ਇਸ ਦੇ ਉੱਪਰ ਕੰਮ ਕਿਉਂ ਨਹੀਂ ਕੀਤਾ ਹੁਣ ਬਾਰਿਸ਼ ਦੇ ਕਿਉਂਕਿ ਲੰਬੇ ਸਮੇਂ ਤੋਂ ਅਲਰਟ ਮੌਸਮ ਦਾ ਕੀਤਾ ਹੋਇਆਗਾ ਪੰਜਾਬ ਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ 'ਚ ਹੜਾਂ ਦੀ ਸਥਿਤੀ ਬਣੀ ਹੋਈ ਹੈ ਪਰ ਇਹਨੂੰ ਦੇਖਦੇ ਹੋਏ ਕੰਮ ਤਾਂ ਪ ਮੈਨੂੰ ਲੱਗਦਾ ਵੀ ਜਿੰਨੀ ਦਿਮਾਗ ਇਹਨਾਂ ਨੇ ਲਾ ਕੇ ਆਰਡਰ ਮੰਨਣ ਦੀ ਬਜਾਏ ਜਿਹੜਾ ਐਕਸਟਰਾ ਦਿਮਾਗ ਲਾ ਕੇ ਪਰਲੇ ਪਾਸੇ ਦੀ ਤੀਜਾ ਰਸਤਾ ਬਣਾਇਆ ਜੇ ਇਹਨਾਂ ਕੋਲ ਇੰਨੇ ਹੀ ਦਿਮਾਗ ਆ ਤਾਂ ਹੀ ਤਾਂ ਸਾਡਾ ਮੁਲਕ ਤਰੱਕੀ ਨਹੀਂ ਕਰ ਰਿਹਾ ਇਹਨਾਂ ਨੇ ਮੈਨੂੰ ਨਹੀਂ ਸਮਝ ਆਉਂਦੀ ਵੀ ਕਿਸੇ ਪੋਲੀਟੀਕਲ ਸਹ ਦੇ ਉੱਤੇ ਦੇਖੋ ਸਰਕਾਰ ਮੌਕੇ ਦੀ ਐ ਆਮ ਆਦਮੀ ਪਾਰਟੀ ਦੀ ਐਮ ਐਲ اے ਮੌਕੇ ਦਾ ਵਿੱਚ ਪਰ ਸਭ ਤੋਂ ਐਮ ਐਲ اے ਤੁਹਾਨੂੰ ਬੇਨਤੀ ਕਰਦੇ ਦੇਖੇ ਕਿ ਇੱਥੋਂ ਨਾ ਪਟੋ ਤੀਸਰਾ ਰਸਤਾ ਬਣਾ ਲਓ ਤਾਂ ਕੀ ਲੱਗਦਾ ਕਿ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਜ਼ਿਆਦਾ ਮੰਨਦੇ ਪਏ ਨੇਗੇ ਮੈਂ ਐਮਐਲਏ ਸਾਹਿਬ ਨੂੰ ਇੱਕ ਬੇਨਤੀ કરી ਸੀ ਮੈਂ ਕਿਹਾ ਐਮਐਲਏ ਸਾਹਿਬ ਅਸੀਂ ਕਲੋਨੀ ਦਾ ਗੇਟ ਮੂਹਰੋਂ ਅਸੀਂ ਨਹੀਂ ਪੜਦੇ ਹਾਂ ਅਸੀਂ ਨਹੀਂ ਪੜਦੇ ਸੀ ਕਿਸੇ ਦਾ ਰਸਤਾ ਤੰਗ ਨਹੀਂ ਕਰਨਾ ਪਰ ਜਿਹੜਾ ਬਾਕੀ ਦੋ ਕਿੱਲਾਂ ਦਾ ਆ ਜਿਹੜਾ ਰਸਤਾ ਕਵਰ ਕਲੋਨੀ ਨੇ ਕੀਤਾ ਹੋਇਆ ਉਹ ਮਾਲਕੀ ਦਾ ਨਗਰ ਕੌਂਸਲ ਦੀ ਹੈ ਨਾ ਜੇ ਤਾਂ ਕਲੋਨੀ ਦੀ ਮਾਲਕੀ ਹੋ ਵਰਤੇ ਅਸੀਂ ਪੱਟੀ ਨਹੀਂ ਸਕਦੇ ਸੀ ਉਹ ਮਾਲਕੀ ਨਗਰ ਕੌਂਸਲ ਦੀ ਆ ਐਸਡੀਐਮ ਨੇ ਆਰਡਰ ਪਾਸ ਕੀਤੇ ਨੇ ਤਾਂ ਫਿਰ ਉਹਨੂੰ ਜਦੋਂ ਪੱਟ ਰਹੇ ਆ ਤਾਂ ਉਹਨਾਂ ਨੂੰ ਕਿਉਂ ਪ੍ਰੋਬਲਮ ਆ ਰਹੀ ਆ ਉਹਨਾਂ ਨੂੰ ਪ੍ਰੋਬਲਮ ਆਉਣੀ ਨਹੀਂ ਚਾਹੀਦੀ ਵੈਸੇ ਕਿਉਂਕਿ ਕੰਮ ਤਾਂ ਨਗਰ ਕਾਉਂਸਲ ਦਾ ਹੈਗਾ ਉਹਨਾਂ ਨੇ ਕਰਨਾ ਹੈਗਾ ਕੰਮ ਹੈ ਪਾਣੀ ਸ਼ਹਿਰ ਸਾਰਾ ਡੁੱਬਿਆ ਪਿਆ ਨਗਰ ਕਾਉਂਸਲ ਦੀ ਜ਼ਿੰਮੇਵਾਰੀ ਬਣਦੀ ਆ ਕਿ ਸਾਡੀ ਜ਼ਿੰਮੇਵਾਰੀ ਬਣਦੀ ਆ ਵੀ ਅਸੀਂ ਉਹਨੂੰ ਪੱਟ ਕੇ ਅਸੀਂ ਸਾਫ਼ ਕਰੀਏ ਮੈਨੂੰ ਸਮਝ ਨਹੀਂ ਆ ਰਹੀ ਵੀ ਉਹ ਵਿੱਚ ਕਿਉਂ ਇਸ ਚੀਜ਼ ਨੂੰ ਮੁੱਦਾ ਬਣਾ ਰਹੇ ਨੇ ਮੈਂ ਹਾਲਾਂਕਿ ਨਾ ਉਹਨਾਂ ਦਾ ਨਾਮ ਲਿਆ ਨਾ ਉਹਨਾਂ ਦੀ ਕਲੋਨੀ ਦਾ ਨਾਮ ਲਿਆ ਮੈਂ ਕਿਸੇ ਚੀਜ਼ ਦਾ ਨਾਮ ਨਹੀਂ ਲਿਆ ਕਿਉਂਕਿ ਅਸੀਂ ਸਿਆਸਤ ਨਹੀਂ ਮੈਂ ਕਰਨਾ ਨਹੀਂ ਮੈਂ ਸਿਰਫ ਲੋਕਾਂ ਦਾ ਹੱਲ ਕਰਨਾ ਹੀ ਆ ਮੌਜੂਦਾ ਹਾਲਾਤ ਉਹਨਾਂ ਦਾ ਆਪਣਾ ਪਿੰਡ ਸਾਰਾ ਖੜਾ ਆ ਸਾਰ ਇਹ ਲੋਕ ਸਾਰੇ ਖੜੇ ਨੇ ਸਾਰਾ ਪਿੰਡ ਦੁਖਿਓ ਕਿਉਂਕਿ ਆ ਪਾਣੀ ਟੁੱਟ ਗਿਆ ਸਾਰਾ ਪਿੰਡ ਦੇ ਵਿੱਚ ਜਾ ਰਿਹਾ ਹੂੰ ਸੋ ਸਾਡਾ ਕੰਸਰਨ ਮੈਂ ਫੇਰ ਕਹਨੀ ਆ ਅਸੀਂ ਕਿਸੇ ਨੂੰ ਸਿਆਸੀ ਕੋਈ ਜਾਂ ਹੋਰ ਕਿਸੇ ਨਿੱਜੀ ਤਰ੍ਹਾਂ ਦੀ ਅਸੀਂ ਘੂਟਾ ਨਹੀਂ ਲਾਉਣ ਆਏ ਅਸੀਂ ਸਾਡੇ ਸ਼ਹਿਰ ਦਾ ਮਸਲਾ ਹੱਲ ਕਰਨ ਲਈ ਇੱਥੇ ਆਏ ਆ ਅੱਗੇ ਸਾਡਾ ਮਸਲਾ ਚੱਲੀ ਜਾਂਦਾ ਸੀ ਕਿਉਂਕਿ ਬਰਸਾਤ ਘੱਟ ਹੁੰਦੀ ਸੀ ਐਤਕੀ ਬਰਸਾਤ ਜ਼ਿਆਦਾ ਹੋ ਰਹੀ ਆ ਤੇ ਸਾਨੂੰ ਇਹ ਪਟਣਾ ਪਊਗਾ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਹੋਣੀ ਚਾਹੀਦੀ। ਹੁਣ ਤੁਸੀਂ ਕਲੀਅਰ ਕਰਾ ਕੇ ਜਾਓਗੇ ਤੁਹਾਨੂੰ। ਮੈਂ ਕਲੀਅਰ ਕਰਾ ਕੇ ਜਾਊਂ ਜੀ ਚਾਹੇ ਮੈਨੂੰ ਆਥਣ ਦੇ 6 ਵਜੇ ਤੱਕ ਵੜਣਾ ਪਵੇ ਜਰਾ ਅੱਧ ਦੇ 12 ਵਜੇ ਤੱਕ ਵੜਣਾ ਪਵੇ। ਬਿਲਕੁਲ ਐਮਐਲਏ ਨਰੇਂਦਰ ਕੌਰ ਭਰਾ ਅੱਜ ਨੇ ਇਸ ਸਮੇਂ ਲਗਾਤਾਰ ਇੱਥੇ ਖੜੇ ਨੇ ਪਰ ਜਿਹੜਾ ਲਗਾਤਾਰ ਸਵੇਰ ਤੋਂ ਹੀ ਮੀਂਹ ਪੈ ਰਿਹਾ ਪਰ ਤੁਹਾਨੂੰ ਦੱਸ ਦਈਏ ਕਿ ਜਿਹੜਾ 200 ਤੋਂ 300 ਫੁੱਟ ਦੀ ਮੀਟਰ ਦੇ ਵਿੱਚ ਜਿੱਥੇ ਤੇ ਪਾਈਪ ਲਾਈਨ ਪਈ ਹੋਈ ਹੈਗੀ ਇਸ ਨੂੰ ਲੈ ਕੇ ਜਿਹੜਾ ਵੈਸਾ ਵੈਸੀ ਸਾਫ ਕਾ ਐਮਐਲਏ ਦੇ ਨਾਲ ਵੀ ਹੋਈ ਉਹ ਕਹਿ ਰਹੇ ਸੀਗੇ ਕਿ ਜਿਹੜ ਜਿਵੇਂ ਉਹ ਦੱਸ ਰਹੇ ਨੇ ਕਿ ਕੱਲ ਅਧਿਕਾਰੀਆਂ ਨੇ ਜਿਹੜਾ ਹੁਕਮ ਦੀ ਉਲੰਘਣਾ ਕਰਦੇ ਹੋਏ ਸਾਈਡ ਤੋਂ ਰਸਤਾ ਬਣਾ ਕੇ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ ਪਰ ਡਰੇਨ ਇਸ ਸਮੇਂ ਬੈਕ ਸਾਈਡ ਤੋਂ ਤੇ ਤੀਜੀ ਵਾਰ ਜਿਹੜਾ ਫਸਲਾਂ ਦੇ ਵਿੱਚ ਜਿਹੜਾ ਕਿ ਜ਼ਮੀਨ ਦੇ ਵਿੱਚ ਟੁੱਟ ਚੁੱਕਿਆ ਹੈਗਾ ਪਰ ਹੁਣ ਐਮਐਲਏ ਮੌਕੇ ਤੇ ਜਾਗੇ ਨੇ ਤੇ ਪ੍ਰਸ਼ਾਸਨ ਨੂੰ ਜਿਹੜੀ ਪ੍ਰੋਪਰ ਤਾੜਨਾ ਕੀਤੀ ਹੈ ਕਿ ਜਿਸਨੇ ਵੀ ਜਿਹੜੀ ਇਸ ਆ ਕੰਮ ਦੇ ਵਿੱਚ ਉਲੰਘਣਾ ਕੀਤੀ ਆ ਉਸਤੇ ਬਣਦੀ ਕਾਰਵਾਈ ਹੈ ਜਿਹੜੀ ਕੀਤੀ ਜਾਵੇ ਤੇ ਇਸ ਸਮੇਂ ਮੌਕੇ ਤੇ ਖੜ ਕੇ ਪੌਕਲਾਈਨ ਮਸ਼ੀਨਾਂ ਲਵਾ ਕੇ ਡਰੇਨ ਨੂੰ ਜਿਹੜਾ ਜਿਹੜਾ ਪੁਲੀਆਂ નીચે ਪਈਆਂ ਹੋਈਆਂ ਨੇ ਉਹਨਾਂ ਨੂੰ ਬਾਹਰ ਕੱਢ ਕੇ ਪ੍ਰੋਪਰ ਤਰੀਕੇ ਨਾਲ ਖੁਲਵਾਇਆ ਜਾ ਰਿਹਾ ਗਿਆ ਆ ਆਰਡਰ ਪਾਸ ਲੇਟੇ ਆਰਡਰ ਪਾਸ ਕੀਤੇ ਆ ਉਹ ਰਿਟਰਨ ਚਾਰਨ ਵਾਲੇ ਤੋਂ মিডিਆ ਦੇ ਸਾਥੀਆਂ ਨੂੰ ਦਿਓ ਜੀ ਜੀ ਨਾਲੇ ਜਿਨੇ ਉਹ ਰਿਟਰਨ ਆਰਡਰਾਂ ਦੀ ਉਲੰਘਣਾ ਕਰਕੇ ਇੱਕ ਥਰਡ ਰਸਤਾ ਬਣਾਇਆ ਕਿਹੜੇ ਅਧਿਕਾਰੀ ਨੇ ਬਣਾਇਆ ਕਿਹਦੇ ਕਹਿਣ ਤੇ ਬਣਾਇਆ ਉਹਨਾਂ ਤੇ ਰਿਟਨ ਕਾਰਵਾਈ ਮੈਨੂੰ ਚਾਹੀਦੀ ਹੈ ਹਾਂਜੀ ਅੱਜ ਹੀ ਕਾਰਵਾਈ ਕਰਦੇ ਹਾਂ ਉਸ ਕਾਰਵਾਈ ਐਸਜੀਪੀ ਸਾਹਿਬ ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਡਰੇਨ ਹੈਗੀ ਜਿਵੇਂ ਐਮਐਲਏ ਦੱਸ ਰਹੇ ਨੇਗੇ ਕਿ ਇਹ ਨਗਰ ਕੌਂਸਲ ਦੇ ਨਾਮ ਕੀਤੀ ਗਈ ਹੈ ਤੱਕ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਵੱਡਾ ਕੋਈ ਮਸਲਾ ਖੜਾ ਕੀਤਾ ਗਿਆ ਇੱਕ ਪਾਸੇ ਪੂਰਾ ਸ਼ਹਿਰ ਡੁੱਬਣ ਦੇ ਕਗਾਰ ਤੇ ਹੈ ਤਾਂ ਦੂਜੀ ਪਾਸੇ ਤੇ ਨਜਾਇਜ਼ ਕਬਜ਼ਾ ਜਿਹੜਾ ਕੀਤਾ ਹੋਇਆ ਹੈਗਾ ਉੱਪਰ ਪਾਈਪਲਾਈਨਾਂ ਪਾ ਕੇ ਨਜਾਇਜ਼ ਕਬਜ਼ਾ ਨਹੀਂ ਹੈ ਪੁਰਾਣੇ ਸਮੇਂ ਤੇ ਜਿਹੜੀ ਇਹਦੀ ਕਮੇਟੀ ਦੇ ਇਹਨਾਂ ਨੇ ਮਨਜ਼ੂਰੀ ਲਈ ਹੋਈ ਹੈ ਪੌਂਟ ਸਿਟੀ ਵਾਲ ਪਰੇਸ਼ਾਨੀ ਆਨ ਕਰਕੇ ਉਹਦੇ ਗਾਦ ਕਾਫੀ ਜੰਮੀ ਹੈ ਉਹਦੀ ਸਫਾਈ ਨਹੀਂ ਪ੍ਰੋਪਰ ਹੋ ਪਾ ਰਹੀ ਤੇ ਹੁਣ ਉਹ ਕਰ ਅਸੀਂ ਦਫਾ 133 ਚ ਆਰਡਰ ਪਾਸ ਕਰਕੇ ਇਹੋ ਸਾਨੂੰ ਆਰਡਰ ਦੇਤੇ ਹੋਏ ਆ ਜਿਹੜੀਆਂ ਦੋਨੋਂ ਨਹੀਂ ਨੇ ਪਟਾ ਕੇ ਤੇ ਨਵੇਂ ਸਿਰੇ ਨੂੰ ਚਾਲੂ ਕਰਾਇਆ ਜਾਵੇ ਪਰ ਇਹ ਲੱਗਦਾ ਨਹੀਂ ਕਿ ਜੇ ਮੈਂ ਮੌਕੇ ਤੇ ਪ੍ਰਸ਼ਾਸਨ ਜਾ ਕੇ ਆਗਾ ਕਿੰਨਾ ਸਮਾਂ ਹੋ ਗਿਆ ਮੀਂਹ ਪੈ ਰਹੇ ਨੇ ਲਗਾਤਾਰ ਮੌਸਮ ਵਿਭਾਗ ਅਲਰਟ ਦੇ ਰਿਹਾ ਹੈਗਾ ਬਰਸਾਤ ਪਿੱਛੇ ਇੱਕਦਮ ਕਾਫੀ ਜਿਹੜੀ ਪਰਸੋਂ ਰਾਤ ਬਰਸਾਤ ਪਈ ਹੈ ਨੇ ਜੀ ਉਹਦੇ ਕਰਕੇ ਇੱਕਦਮ ਦਿੱਕਤ ਆ ਗਈ ਅਦਰਵਾਈ ਸਾਡਾ ਸਫਾਈ ਦਾ ਕੰਮ ਜਿਹੜਾ ਨਿਰੰਤਰ ਜਾਰੀ ਹੈ ਅੱਜ ਵੀ ਜਿਹੜੇ ਅਸੀਂ ਪਰ ਹੁਣ ਡਰੇਨ ਦਾ ਪਿੱਛੇ ਟੁੱਟ ਚੁੱਕਿਆ ਹੈਗਾ ਕਿਸਾਨਾਂ ਦੀ ਫਸਲ ਦਾ ਨੁਕਸਾਨ ਤਾਂ ਹੋ ਚੁੱਕਿਆ ਹੈਗਾ ਪਰ ਹੁਣ ਹੁਣ ਕੀ ਹੱਲ ਕੀਤਾ ਜਾ ਰਿਹਾ ਉਹ ਤਾਂ ਇਹ ਹੈ ਜੀ ਦੋਨੋਂ ਜਿਹੜੀਆਂ ਲਾਈਨਾਂ ਦੁਬਾਰਾ ਪਟਾ ਕੇ ਅੱਜ ਹੀ ਮੌਕੇ ਤੇ ਜਿਵੇਂ ਐਮਐਲਏ ਸਾਹਿਬ ਨੇ ਹੁਕਮ ਕੀਤੇ ਅਸੀਂ ਆਲਰੇਡੀ ਆਰਡਰ ਪਹਿਲਾਂ ਹੀ ਪਾਸ ਕੀਤੇ ਹੀ ਉਸ ਵਾਸਤੇ ਅਸੀਂ ਬਾਉਂਡ ਕਰਦਾ ਕਿ ਜਿਹੜਾ ਥਰਡ ਇਹਨਾਂ ਨੇ ਕੋਈ ਆਲਟਰਨੇਟ ਇਹਨਾਂ ਨੇ ਟੈਂਪਰੇਰੀ ਕੀਤਾ ਉਹਦਾ ਅਸੀਂ ਪੜਤਾਲ ਕਰਕੇ ਅਜੀ ਰਿਪੋਰਟ ਭੇਜੋ ਹੁਣ ਜਿਹੜੀ ਮਸ਼ੀਨ ਲਾਈ ਹੈ ਕੀ ਲੱਗਦਾ ਕਿ ਪ੍ਰੋਪਰ ਰਾਹ ਹਾਂਜੀ ਹਾਂਜੀ ਅੱਜ ਹਾਂਜੀ ਪ੍ਰੋਪਰ ਕਿਉਂਕਿ ਦੋਨੋਂ ਲਾਈਨਾਂ ਬਲੌਕ ਹੋਈਆਂ ਪਈਆਂ ਨੇ ਜੀ ਇਹਨਾਂ ਦਾ ਹਾਂਜੀ ਕੱਲ ਵੀ ਤੁਸੀਂ ਮਜੂਰ ਸੀ ਕੱਲ ਸਾਰੇ ਅਧਿਕਾਰੀ ਵੀ ਸੀ ਕੱਲ ਵੀ ਆਰਡਰ ਕੀਤਾ ਗਿਆ ਸੀ ਫਿਰ ਲੈਵਲ ਤੇ ਅਧਿਕਾਰੀ ਜਿਹੜੇ ਬਿਲਕੁਲ ਸੌਣ ਲਈ ਪਿਆਰ ਨਹੀਂ ਜਾਣ ਗਏ ਕਿ ਤਰ੍ਹਾਂ ਕਿਤੇ ਨਹੀਂ ਨਹੀਂ ਕੋਈ ਨਗਹਿਲੀ ਤਾਂ ਹੁਣ ਗੱਲ ਵੀ ਜੇ ਨਗਹਿਲੀ ਸਾਬਤ ਹੁੰਦੀ ਹੈ ਤਾਂ ਆਪਾਂ ਉਹਦਾ ਦੇਖ ਲੈਣਾ ਉਹਦਾ ਰਿਟਰਨ ਕਾਰਵਾਈ ਕਰਾਂਗੇ ਫਿਲਹਾਲ ਜਿਹੜਾ ਇਸ ਵਾਲੇ ਸੰਗਰੂਰ ਸ਼ਹਿਰ ਨੂੰ ਡੁੱਬਣ ਤੋਂ ਬਚਾਉਣ ਦੀ ਜਿਹੜੀ ਸਾਡੀ ਮੇਨ ਜਿਹੜੀ ਤਵਜੋ ਉਧਰ ਤਾਂ ਜਦੋਂ ਜਦੋਂ ਦੋਨੋਂ ਲਾਈਨਾਂ ਫਟ ਕੇ ਤਾਂ ਡਰੇਨ ਦਾ ਪਾਣੀ ਉੱਧਰ ਨਿਕਲਣਾ ਸ਼ੁਰੂ ਹੋ ਜਾਏਗਾ ਇਹ ਕਿਸੇ ਕਰਮਚਾਰੀ ਰੰਗੈਲੀ ਦੀ ਕੋਈ ਨੈਗਲੀਜੈਂਸ ਜਾਂ ਕਮੀ ਪੇਸ਼ੀ ਸਾਹਮਣੇ ਆਨੇ ਤਾਂ ਜ਼ਰੂਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਵੇਂ ਐਮਐਲ ਨੇ ਕਿਹਾਗਾ ਕਿ ਜਿਹੜਾ ਕਬਜ਼ਾ ਕੀਤਾ ਗਿਆ ਉਹਦੀ ਵੀ ਚੈੱਕ ਹੋਵੇਗੀ ਹਾਂ ਉਹਦੇ ਅਸੀਂ ਜਾਂਚ ਕਰ ਲੈਣੀ ਜੀ ਪਰ ਫਿਲਹਾਲ ਆਪਣੀ ਫੇਰ ਇਹਨਾਂ ਨੂੰ ਲੋੜ ਤਾਂ ਜਿਹੜੇ ਕਿ ਪਾਣੀ ਘਟਾਉਂਦੀ ਹੈਗੀ ਇਹਨਾਂ ਨੂੰ ਸੰਗਰੂ ਸ਼ਹਿਰ ਚ ਪਾਣੀ ਨਿਕਲ ਜੇ ਇਹ ਵੀ ਬੜਤਾਲ ਕਰ ਲੈਣਾ ਵੀ ਜੇ ਕੋਈ ਨਜਾਇਜ਼ ਕਬਜ਼ਾ ਹੋਇਆ ਜਾਂ ਬਿਨਾਂ ਮਨਜ਼ੂਰੀ ਦੇ ਇਹਨਾਂ ਨੂੰ ਕੋਈ ਉਸਾਰੀ ਕੀਤੀ ਹੈ ਤਾਂ ਉਹ ਬਿਲਕੁਲ ਢਾਈ ਜਾਵੇ